ਜੀ ਅਸੀਂ ਅੱਜ ਮੈਂ ਐਮਐਲਏ ਸਾਹਿਬ ਐਸਡੀਐਮ ਸਾਹਿਬ ਡੀਐਸਪੀ ਸਾਹਿਬ ਐਸੀ ਸਾਹਿਬ ਡਰੇਨੇਜ ਡਿਪਾਰਟਮੈਂਟ ਦੇ ਐਕਸ਼ਨ ਸਾਹਿਬ ਤੇ ਸਮੁੱਚਾ ਪ੍ਰਸ਼ਾਸਨ ਤੇ ਪਿੰਡ ਦੇ ਮੋਤਬਰ ਵੰਦੇ ਵੀ ਇੱਥੇ ਮੌਜੂਦ ਨੇ ਜਿਹੜਾ ਪਿਛਲੇ 48 ਘੰਟੇ ਦੇ ਵਿੱਚ ਘੱਗਰ ਦਾ ਜਿਹੜਾ ਵਾਟਰ ਲੈਵਲ ਹੈ 18 ਫੀਟ ਵਧਿਆ ਹੈਗਾ ਅਸੀਂ ਉਹੀ ਮਾਨੀਟਰ ਕਰਨ ਆਏ ਹਾਂ ਕਿਸ ਤਰ੍ਹਾਂ ਦੇ ਮੌਕੇ ਤੇ ਹਾਲਾਤ ਨੇ ਤੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਸਾਡੇ ਜਿਹੜੇ ਪ੍ਰਬੰਧ ਪੁਖਤਾ ਨੇ ਪੂਰੇ ਨੇ ਜਿਹੜਾ ਘੱਗਰ ਬੰਨੂ ਚੌੜਾ ਕੀਤਾ ਗਿਆ ਹੈਗਾ ਜਿਹੜੇ ਕੰਮ ਸਾਫ ਸਫਾਈ ਦੇ ਹੋਏ ਹਨ ਲੋਕਾਂ ਵੱਲੋਂ ਜਿਹੜੀ ਹੈਗੀ ਪੂਰੀ ਇਹਦੇ ਵਿੱਚ ਸਹਿਮਤੀ ਪ੍ਰਗਟਾਈ ਗਈ ਹੈ ਤੇ ਕੁਆਲਿਟੀ ਦੀ ਅਸ਼ੋਰੈਂਸ ਕੀਤੀ ਗਈ ਹੈ ਅਸੀਂ ਇਸ ਵੇਲੇ ਜਿਹੜਾ ਹੈਗਾ 744 ਤੇ ਲੈਵਲ ਹੈ ਜੋ ਕਿ ਡੇਂਜਰ ਮਾਰਕ ਤੋਂ ਕਾਫੀ ਥੱਲੇ ਹੈਗਾ 4 ਤੋਂ 5 ਫੀਟ ਜਿਹੜਾ ਹੈਗਾ ਇਸ ਵੇਲੇ ਥੱਲੇ ਚੱਲ ਰਿਹਾ ਤੇ ਪਿੱਛੇ ਜਿਹੜਾ ਚੀਕਾ ਗੇਜ ਹੈ ਉੱਥੇ ਵੀ ਪਾਣੀ ਰਿਸਿਡ ਹੋਣਾ ਸ਼ੁਰੂ ਹੋ ਗਿਆ ਹੈ ਘਬਰਾਉਣ ਦੀ ਕੋਈ ਗੱਲ ਨਹੀਂ ਹੈ ਜੇ ਇਸ ਵੇਲੇ ਸਾਡੇ ਸਾਰੇ ਦੇ ਸਾਰੇ ਜਿਹੜੇ ਪ੍ਰਬੰਧਨਿਕ ਪੁਖਤਾ ਨੇ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਸਨ ਉਹ ਜ਼ਿਲ੍ਹਾ ਪ੍ਰਸ਼ਾਸਨ ਤੇ ਡਿਪਾਰਟਮੈਂ ਸਮੇਂ ਸਿਰ ਤੇ ਕੰਮ ਐਗਜ਼ੀਕਿਊਟ ਕੀਤਾ ਗਿਆ ਹੈ ਬੰਨਾ ਨੂੰ ਚੌੜਾ ਕਰਨ ਦਾ ਉਹਨਾਂ ਨੂੰ ਪੱਕਾ ਕਰਨ ਦਾ ਕੰਮ ਵੀ ਸੁਚੇਤ ਤਰੀਕੇ ਨਾਲ ਇੱਥੇ ਜਿਹੜਾ ਹੈਗਾ ਮੁਕੰਮਲ ਹੋਇਆ ਹੈ ਤੇ ਮੈਨੂੰ ਆਸ ਹੈ ਤੇ ਪੂਰੀ ਉਮੀਦ ਹੈ ਕਿ ਇਸ ਵੇਲੇ ਜਿਹੜਾ ਹੈਗਾ ਆਪਾਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਫਲੋ ਨੂੰ ਚੰਗੀ ਤਰ੍ਹਾਂ ਭਾਰ ਆ ਮੈਨੇਜ ਕਰ ਸਕਦਾ ਹੈ ਕਿ ਅਗਲੇ ਤਰ੍ਹਾਂ ਦਿਨ ਫਿਰ ਪਾਰਿਵਾਰ ਸਮਾਜ ਦੇ ਵਿੱਚ ਰਹੇਗੀ ਦੀ ਰਿਪੋਰਟ ਆ ਰਹੀ ਹੈ ਕਿ ਪਾਣੀ ਵੱਧ ਸਕਦਾ ਹੋ ਜਾਂ ਥੋੜਾ ਜਿਹਾ 2000 ਫੁੱਟ ਵੱਧ ਸਕਦਾ ਜੀ ਇਸ ਤਰ੍ਹਾਂ ਹੈ ਕਿ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈ ਡੈਫੀਨੇਟਲੀ ਸਾਡੀਆਂ ਜਿਹੜੀ ਟੀਮਾਂ ਹੈਗੀਆਂ 24 ਘੰਟੇ ਅਸੀਂ ਆਲਰੇਡੀ ਜਿਹੜੀ ਹੈਗੀ ਸਕੁਆਇਰ ਟੀਮਸ ਡਿਪਲੋਏ ਕਰਤੀਆਂ ਹੈਗੀਆਂ ਜਿਹੜੀ ਲਗਾਤਾਰ ਚੌਕਸ ਰਹਿਣਗੀਆਂ ਪਿੰਡਾਂ ਦੇ ਵਿੱਚ ਅਲਰਟ ਵੀ ਅਨਾਉਂਸ ਕਰਤੇ ਹੈਗੇ ਕਿ ਜੀ ਦੇਖ ਕਕਰ ਦਾ ਪਾਣੀ ਜਿਹੜਾ ਹੈਗਾ ਵੱਧ ਗਿਆ ਹੈ ਇਹ ਇੱਕ ਪ੍ਰੀਪਰੇਟਰੀ ਤਰੀਕਾ ਹੁੰਦਾ ਹੈ ਕਿ ਜਿਸ ਕਰਕੇ ਕੋਈ ਦਰਿਆ ਦੇ ਨੇੜੇ ਨਾ ਆਣ ਜਿਸ ਕਰਕੇ ਕੋਈ ਜਾਨਵਾਲ ਦਾ ਨੁਕਸਾਨ ਹੋ ਜਾਣ ਤੇ ਆਪਾਂ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਨਹੀਂ ਹੋਣੀ ਚਾਹੀਦੀ ਇਸ ਕਰਕੇ ਅਸੀਂ ਜਿਹੜੀ ਹੈਗੀ ਟੀਮਾਂ ਪੂਰੀ ਮੁਸਤੈਦ ਕਰਤੀਆਂ ਹੈਗੀਆਂ ਨਾਲ ਹੀ ਜਿਹੜਾ ਹੈਗਾ ਪਿੱਛੇ ਜਿਹੜੀ ਬਾਰਿਸ਼ ਹੋਣੀ ਹੈ ਜਿਹੜਾ ਪਿੱਛੇ ਜੇ ਆਪਾਂ ਗੱਲ ਕਰੀਏ ਪਿਛਲੇ 24 ਤੋਂ 36 ਘੰਟੇ ਪਿੱਛੇ ਵੀ ਬਾਰਿਸ਼ ਨਹੀਂ ਹੋਈ ਹੈ ਤੇ ਇਹ ਜਿਹੜਾ ਪਾਣੀ ਉਹ ਅੱਗੇ ਲੰਘ ਜਾਊਗਾ ਜੇ ਆਪਣੀ ਜਿਹੜੀ ਕੈਰੀਂਗ ਕੈਪੈਸਿਟੀ ਹੈ ਦਰਿਆ ਦੀ ਜਿੰਨਾ ਪਾਣੀ ਇਹਦੇ ਵਿੱਚ ਆਊਗਾ ਉਹ ਡੈਫੀਨਿਟਲੀ ਅਸੀਂ ਲੰਗਾ ਸਕਦੇ ਹਾਂ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਅਲਰਟ ਜਾਰੀ ਕੀਤੇ ਗਏ ਹਨ ਉਹਨਾਂ ਪਾਣੀ ਘੱਗਰ ਝਿਲਣ ਦੇ ਸਮ ਐਮਐਲ ਸਾਹਿਬ ਅੱਜ ਪਹੁੰਚੇ ਹੁਕਗਰ ਦੇ ਉੱਪਰ ਕਿਸ ਤਰ੍ਹਾਂ ਦੇ ਹਾਲਾਤ ਲੱਗਦੇ ਹਨ। ਮੈਂ ਬੜਾ ਵਿਸਥਾਰ ਦੇ ਵਿੱਚ ਦੱਸਦਾ। ਪਾਣੀ ਪਿੱਛੋਂ ਵਧਿਆ ਹੈ ਪਰ ਡੇਂਜਰਸ ਪੁਆਇੰਟ ਤੋਂ ਕਾਫੀ ਹਲੇ ਨੀਚੇ ਹੈ। ਤੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅਰੇ ਪਹਿਲੀ ਵਾਰੀ ਹੋਇਆ ਹੈ ਕਿ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਕਿ ਬੰਨ ਮਜ਼ਬੂਤ ਕੀਤੇ ਗਏ ਨੇ। ਹੁਣ ਪਹਿਲਾਂ ਮਕਰੋੜ ਸਾਬ ਤੋਂ ਕੜੈਲ ਤੱਕ ਜਿਆਦਾ ਦਿੱਕਤ ਆਉਂਦੀ ਸੀ ਕਿਉਂਕਿ ਪਿੱਛੇ ਘੱਗਰ 598 ਫੁੱਟ ਚੌੜਾ ਸੀ ਉੱਥੇ ਜਾ ਕੇ 198 ਫੁੱਟ ਰਹਿ ਜਾਂਦਾ ਸੀ ਉੱਥੇ ਹਮੇਸ਼ਾ ਬਰੀਚ ਹੁੰਦੀ ਸੀ ਸੋ ਉੱਥੇ ਜਿਹੜੇ ਸਾਰੇ ਘੱਗਰ ਦੇ ਬੰਨ ਨੇ ਜਿਹੜੇ ਉਹ 15 ਫੁੱਟ ਚੌੜੇ ਕਰ ਦਿੱਤੇ ਗਏ ਨੇ ਜਿੱਥੋਂ ਗੱਡੀ ਵੀ ਟਰੈਕਟਰ ਟਰਾਲੀਆਂ ਅਕਸਰ ਜਾਂਦੀਆਂ ਨੇ ਮਕਰੋੜ ਤੋਂ ਚੱਲ ਕੇ ਕੜਹਿਲ ਤੱਕ ਸਾਰੇ ਸਾਡੇ ਏਰੀਆ ਦੇ ਵਿੱਚ ਟਰਾਲੀ ਉੱਥੇ ਵੰਨ ਦੇ ਉੱਤੇ ਚੱਲ ਸਕਦਾ ਹੈ ਪਰ ਕੁਦਰਤੀ ਤੌਰ ਦੇ ਉੱਪਰ ਹੋ ਜਾਂਦਾ ਹੈ ਕਿ ਭਾਵੇਂ ਪਾਣੀ ਘੱਟ ਹੋਵੇ ਪਿਛਲੀ ਵਾਰ ਕਈ ਵਾਰ ਐਦਾਂ ਵੀ ਹੋਇਆ ਜਦੋਂ ਲੈਵਲ ਬਹੁਤ ਘੱਟ ਹੁੰਦਾ ਉਦੋਂ ਵੀ ਬ੍ਰੀਚ ਹੋਇਆ ਗਈ ਜਗ੍ਹਾ ਤੇ ਪਰ ਹੁਣ ਪ੍ਰਬੰਧ ਕਿਸ ਤਰ੍ਹਾਂ ਦੇਣੇ ਮਤਲਬ ਕਿ ਕੀ ਕੋਈ ਸੈਂਡ ਬੈਗ ਵਗੈਰਾ ਕਿਸ ਤਰ੍ਹਾਂ ਦੀ ਜਿਹੜੀ ਪਿਆਰੀਆ ਜਿਵੇਂ ਸਾਰਾ ਦੱਸਿਆ ਕਿ ਰਸਤਾ ਚੌੜਾ ਕਰ ਲਿਆ ਗਿਆ ਕਿ ਹੋਰ ਪ੍ਰਬੰਧ ਕਿਸ ਤਰ੍ਹਾਂ ਦੀ ਟੀਮਾਂ ਲਾਈਗੇ ਪਹਿਲਾਂ ਪ੍ਰਬੰਧਾਂ ਦੀ ਗੱਲ ਮੈਂ ਦੱਸਦਾ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਤਾਂ ਇੱਥੇ ਬਰਸਾਤ ਨਹੀਂ ਹੋਈ ਬਰਸਾਤ ਹੋਈ ਹੈ ਪਿੱਛੇ ਪਿੱਛੇ ਬਰਸਾਤ ਹੋਈ ਹੈ ਖਮਿਆਜਾ ਸਾਨੂੰ ਭੁਗਤਣਾ ਪ ਡਾਂਗਰੀ ਮਾਰਕੰਡਾ ਸਰਾਲਾ ਇਹ ਸਾਰੀਆਂ ਭੰਖਰਪੁਰ ਤੋਂ ਚੱਲ ਕੇ ਜਿਹੜੀਆਂ ਨਦੀਆਂ ਨੇ ਇਹ ਸਾਰੀਆਂ ਕਾਗਰ ਦੇ ਵਿੱਚ ਪੈਂਦੀਆਂ ਨੇ ਬਰਸਾਤਾਂ ਉੱਥੇ ਹੁੰਦੀਆਂ ਨੇ ਨੁਕਸਾਨ ਸਾਡਾ ਹੁੰਦਾ ਤੇ ਮੈਂ ਕਹਿ ਸਕਦਾ ਕਿ ਹਰਿਆਣਾ ਸਰਕਾਰ ਦਾ ਬਿਲਕੁਲ ਵੀ ਰਵਈਆ ਜਿਹੜਾ ਟੋਟਲੀ ਗਲਤ ਹੈ ਅਸੀਂ ਖਨੌਰੀ ਤੋਂ ਮਕਰੋੜ ਸਾਬ ਤੱਕ ਚੈਨਲਾਈਜ਼ ਕਰਤਾ 598 ਫੁੱਟ ਚੌੜਾ ਅੱਗੇ ਮਕਰੋੜ ਸਾਬ ਤੋਂ ਕੜੈਲ ਤੱਕ 287 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਪਰ हरियाणा दी सरकार अलाउ ਨਹੀਂ ਕਰ ਰਹੀ ਕਿੰਡੀ ਹਰਿਆਣੇ ਦੀ ਗੱਲ ਹੈ ਕਿ ਨੁਕਸਾਨ ਤੇ ਅਸੀਂ ਉਹਨਾਂ ਦੇ ਪਾਣੀ ਦਾ ਚੱਲ ਰਹੇ ਹਾਂ ਅਸੀਂ ਉਸ ਨੂੰ ਚੈਨਲਾਈਜ਼ ਕਰਨਾ ਚਾਹੁੰਦੇ ਹਾਂ ਕਿ ਉਸ ਨੂੰ ਅਸੀਂ ਆਪਣੇ ਹਰਿਆਣੇ ਬਾਰਡਰ ਤੱਕ 18 ਕਿਲੋਮੀਟਰ ਦਾ ਏਰੀਆ ਅਸੀਂ ਉਸ ਨੂੰ ਚੈਨਲਾਈਜ਼ ਕਰ ਦਈਏ ਅੱਗੇ ਪਾਣੀ ਨੂੰ ਉਹ ਸਾਮਨ ਲੈਣ ਪਰ ਉਹ ਕੋਆਪਰੇਟ ਨਹੀਂ ਕਰ ਰਹੇ ਸੋ ਇਸੇ ਕਰਕੇ ਸਾਨੇ ਬੰਨਾਂ ਦੀ ਮਜ਼ਬੂਤੀ ਦਾ ਕੰਮ ਕੀਤਾ ਤੇ ਬਾਕੀ 2.5 ਲੱਖ ਜਿਹੜਾ ਥੈਲਾ ਉਹ ਸਾਡੇ ਕੋਲੇ ਤਿਆਰ ਹੈ 50000 ਦੇ ਕਰੀਬ ਥੈਲਾ ਭਰਿਆ ਹੋਇਆ ਮਿੱਟੀ ਦਾ ਹਰ ਚੀਜ਼ ਜੋ ਵੀ ਪੋਸੀਬਲ ਹੋ ਸਕਦਾ ਮਸ਼ੀਨਾਂ ਵੀ ਖੜੀਆਂ ਨੇ ਹਰ ਚੀਜ਼ ਸਾਡੇ ਕੋਲੇ ਤਿਆਰ ਹੈ ਸਮੁੱਚਾ ਪ੍ਰਸ਼ਾਸਨ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਰੇ ਮੁਸਤੈਦੀ ਦੇ ਨਾਲ ਲੱਗੇ ਹੋਏ ਨੇ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਨੇ ਦਿਨ ਰਾਤ ਬੈਠ ਕੇ ਰਿਕਾਡ ਸਮੇਂ ਦੇ ਵਿੱਚ ਕਿਉਂਕਿ ਪਹਿਲਾਂ ਚੋਣ ਜਾਬਤਾ ਲੱਗਿਆ ਹੋਇਆ ਸੀ ਚੋਣ ਜਾਬਤੇ ਤੋਂ ਤੁਰੰਤ ਬਾਅਦ ਟੈਂਡਰ ਲਾ ਕੇ ਤੇ ਨਾਲ ਦੀ ਨਾਲ ਸੀ ਇੱਥੇ ਕੰਮ ਕਰਾਤਾ ਜਿਹੜਾ ਬਹੁਤ ਥੋੜੇ ਸਮੇਂ ਦੇ ਵਿੱਚ ਹੋਇਆ ਸੀ ਪਿਛਲੀ ਵਾਰ ਵੀ ਸਰ ਜੀ ਗੱਲ ਕਰੀਏ ਤਾਂ 753 ਜਗ੍ਹਾ ਤੋਂ ਜਿਹੜਾ ਘੱਗਰ ਬ੍ਰੀਚ ਕਰਿਆ ਸੀਗਾ ਤਾਂ ਉਦੋਂ ਵੀ ਤਿਆਰੀਆਂ ਇਸੇ ਤਰੀਕੇ ਦੱਸੀਆਂ ਜਾ ਰਹੀਆਂ ਸੀ ਤਾਂ ਹੁਣ ਹੁਣ ਕਿਸ ਤਰ੍ਹਾਂ ਲੱਗਦਾ ਹੈਗਾ ਵੀ ਨਹੀਂ ਇਸ ਤਰ੍ਹਾਂ ਹੋਊਗਾ ਬਿਲਕੁਲ ਤਿਆਰੀਆਂ ਇਸੇ ਤਰ੍ਹਾਂ ਦੀਆਂ ਸੀ ਪਰ ਉਸ ਸਮੇਂ ਜਿਹੜਾ ਅੱਜ ਤੱਕ ਦਾ ਜੇ ਤੁਸੀਂ ਪਿਛਲਾ ਰਿਕਾਰਡ ਕੱਢੋਗੇ ਤਾਂ 748 ਫੁੱਟ ਤੇ ਕਦੇ ਘੱਗਰ ਪਹੁੰਚਿਆ ਨਹੀਂ ਸੀ ਤੇ ਬ੍ਰੀਚ ਹੋ ਜਾਂਦੀ ਸੀ ਪਿਛਲੇ ਵਾਰੀ 750 ਫੁੱਟ ਤੇ ਬ੍ਰੀਚ ਹੋਈ ਸੀ ਤੇ ਬ੍ਰੀਚ ਜਦੋਂ 750 ਫੁੱਟ ਤੇ ਹੋਈ ਆ ਰਾਤੋਂ ਰਾਤ ਅਸੀਂ ਰਾਤ ਨੂੰ ਉੱਥੇ ਆ ਕੇ ਗਏ ਆ ਮਕਰੋੜ ਸਾਹਿਬ ਡੀ ਸਾਹਿਬ ਵੀ ਤੇ ਮੈਂ ਵੀ ਸੀ ਉੱਥੇ ਐਸਡੀ ਦੇ ਸਾਹਦੇ ਫਿਰ ਰਾਤ ਨੂੰ ਅਸੀਂ ਉੱਥੇ ਆਏ ਆਂ ਸਵੇਰੇ 4:30 ਵਜੇ ਬ੍ਰੀਚ ਹੋਈ ਉਹ ਉਸ ਸਮੇਂ ਤਾਂ 755 56 ਪਤਾ ਨਹੀਂ ਕਿੱਥੇ ਤੱਕ ਹੋ ਗਿਆ ਪਾਣੀ ਸੋ ਜਿਹੜਾ ਪਿਛਲੇ 30 ਸਾਲਾਂ ਚ ਪਾਣੀ ਨਹੀਂ ਆਇਆ ਸੀ ਉਹ ਪਾਣੀ ਪਿਛਲੇ ਵਾਰ ਹੀ ਆ ਗਿਆ ਸੀ ਸੋ ਉਹਦੇ ਸਾਹਮਣੇ ਤਾਂ ਸਾਰੇ ਪ੍ਰਬੰਧ ਸੀ ਜਿਹੜੇ ਉਹ ਧਰੇ ਧਰੇ ਰਹਿ ਗਏ ਪ੍ਰਬੰਧਾ ਦੀ ਪਿਛਲੇ ਸਾਲ ਵੀ ਕਮੀ ਨਹੀਂ ਸੀ ਇਸ ਸਫਾ ਸਾਰੀਆਂ ਜਿਹੜੀਆਂ ਡਰੇਨਾਂ ਨੇ ਸਨ ਨੇ